ਸਾਡੀ ਫੋਟੋ ਆਊਗੀ। ਆਓ ਜੀ ਆਓ, ਸੈਟਿੰਗ ਕਰ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਿਰਪਾ ਸੁਸਾਇਟੀ ਪਿੰਡ ਰੰਧਾਵਾ ਸੰਬਾ ਅੱਜ ਉੱਤੇ ਕੰਨਿਆ ਮਹਾ ਕਿਰਪਾ ਤੇ ਵਿਆਹ ਦੇ ਸੰਬੰਧੀ ਆਓ ਜਾਣਕਾਰੀ ਦੀ ਪ੍ਰਧਾਨ ਜੀ ਕੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਰਦਾਰ ਸਰਵਣ ਸਿੰਘ ਜੀ।
ਕੰਨਿਆਦਾਨ ਮਹਾਦਾਨ ਇਸ ਉਦੇਸ਼ ਦੇ ਨਾਲ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਜੋ ਪਿਛਲੇ ਸੱਤ ਸਾਲ ਤੋਂ ਸੇਵਾ ਨਿਭਾ ਰਹੀ ਹੈ, ਗਰੀਬ ਪਰਿਵਾਰਾਂ ਦੇ ਵਿੱਚ ਜੋ ਲੜਕੀ ਦੀ ਸ਼ਾਦੀ ਕਰਨ ਦੇ ਅਸਮਰੱਥ ਪਰਿਵਾਰ ਹੁੰਦੇ ਆ, ਉਹਨਾਂ ਦੀਆਂ ਬੇਟੀਆਂ ਦੇ ਸੰਸਥਾ ਵੱਲੋਂ ਵਿਆਹ ਕਰ ਆਪਣੇ ਖਰਚੇ ਦੇ ਨਾਲ ਕਰਦੀ ਆ। ਇਸ ਨੂੰ ਅੱਗੇ ਤੋਰਦਿਆਂ ਅੱਜ ਰੰਧਾਵਾ ਮਸੰਦਾ ਪਿੰਡ ਦੇ ਵਿੱਚ ਅੱਜ ਪੰਜ ਬੇਟੀਆਂ ਦੇ ਕਾਰਜ ਕੀਤੇ ਜਾ ਰਹੇ ਆ। ਉਹਨਾਂ ਦੇ ਅੱਜ ਦੇ ਆਨੰਦ ਕਾਰਜ ਪਿੰਡ ਰੰਧਾਵਾ ਮਸੰਦਾ ਵਿੱਚ ਕੀਤੇ ਜਾ ਰਹੇ ਆ। ਇਹ ਸਾਰੀ ਸਾਡੇ ਸੰਸਥਾ ਦੇ ਸਾਰੇ ਸਤਿਕਾਰਯੋਗ ਮੈਂਬਰਾਂ ਦੇ ਦਿੱਤੇ ਹੋਏ ਸਹਿਯੋਗ ਕਰਕੇ ਨੇਪਰੇ ਚੜ੍ਹਾਏ ਜਾ ਰਹੇ ਆ। ਸੰਸਥਾ ਦੇ ਸਾਰੇ ਮੈਂਬਰ ਬਹੁਤ ਹੀ ਸਤਿਕਾਰਯੋਗ ਰੂਹਾਂ ਵਾਲੇ ਵਿਅਕਤੀ ਆ, ਜੋ ਕਿ ਆਪਣੀ ਨੇਕ ਕਮਾਈ ਵਿੱਚੋਂ ਦਾਨ ਦੇ ਕੇ ਇਸ ਕਾਰਜ ਨੂੰ ਪੂਰਾ ਕਰਦੇ। ਅੱਜ ਪੰਜ ਬੇਟੀਆਂ ਦੀਆਂ ਸ਼ਾਦੀਆਂ ਹੋ ਰਹੀਆਂ ਅਤੇ ਬਹੁਤ ਹੀ ਹੱਥੀਂ ਸੇਵਾ ਕਰਨ ਵਾਲੇ ਮੈਂਬਰ ਸੇਵਾ ਕਰ ਰਹੇ ਆ। ਬਹੁਤ ਹੀ ਸਤਿਕਾਰਯੋਗ ਮੈਂਬਰਾਂ ਦੀ ਇਹ ਸੇਵਾ ਹੈਗੀ ਆ। ਪਰਮਾਤਮਾ ਲੇਖੇ ਵਿੱਚ ਲਾਵੇ, ਸਾਰੇ ਪਰਿਵਾਰਾਂ ਨੂੰ ਤੰਦਰੁਸਤੀ ਬਖਸ਼ੇ। ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਪਰਿਵਾਰ ਸਹਿਯੋਗ ਕਰਦੇ ਰਹਿਣ ਔਰ ਇਹ ਗਰੀਬ ਪਰਿਵਾਰ ਜੋ ਆਪਣੀ ਬੇਟੀਆਂ ਦੀਆਂ ਸ਼ਾਦੀਆਂ ਕਰਨ 'ਚ ਸਮਰੱਥ ਨਹੀਂ ਹੁੰਦੇ, ਉਹਨਾਂ ਦਾ ਸਹਿਯੋਗ ਕਰਨਾ ਇਹ ਇੱਕ ਲਕਸ਼ ਲੈ ਕੇ ਚੱਲੇ ਆ।
ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਜੋ ਬੱਚੇ ਗਰੀਬ ਪਰਿਵਾਰਾਂ ਵਿੱਚੋਂ ਹਨ, ਉਹਨਾਂ ਦੀ ਪੜ੍ਹਾਈ ਵਿੱਚ ਵੀ ਸਹਾਇਤਾ ਕਰਦੀ ਆ। ਸਾਡੇ ਇੱਕ ਬੇਟੀ ਹੁਣ ਆਪਣਾ ਕੋਰਸ ਪੂਰਾ ਕਰ ਰਹੀ ਆ, ਬਾਕੀ ਵੀ ਬੱਚੇ ਜੋ ਕਾਲਜਾਂ ਸਕੂਲਾਂ ਵਿੱਚ ਪੜ੍ਹਦੇ ਉਹਨਾਂ ਦੀਆਂ ਫੀਸਾਂ ਦੇ ਰਹੀ ਆ। ਇਹ ਨੇਕ ਕਾਰਜ ਆਪਣੇ ਮੈਂਬਰਾਂ ਦੇ ਸਹਿਯੋਗ ਨਾਲ ਕੀਤੇ ਜਾਂਦੇ ਆ। ਮੈਂਬਰ ਸਤ ਸਤਿਕਾਰਯੋਗ ਸਹਿਯੋਗ ਕਰਦੇ ਆ ਔਰ ਪ੍ਰੇਰਨਾ ਦਿੰਦੇ ਆ ਕਿ ਇਹ ਇਹ ਕਾਰਜ ਕੀਤੇ ਜਾਣ। ਆਉਣ ਪਿਛਲੇ ਸਮੇਂ ਵਿੱਚ ਮੈਡੀਕਲ ਕੈਂਪ ਵੀ ਲਾਏ, ਫਰੀ ਦਵਾਈਆਂ ਵੰਡੀਆਂ, ਖੂਨਦਾਨ ਕੈਂਪ ਲਾਏ ਆ। ਸੰਸਥਾ ਦਾ ਬਹੁਤ ਉਪਰਾਲਾ ਹੈਗਾ। ਨੇਤਰਦਾਨ ਅਵੇਅਰਨੈਸ ਕੈਂਪ ਲਾਏ ਆ ਅਤੇ ਬੂਟੇ ਲਾਉਣ ਦਾ ਵੀ ਕੰਮ ਕੀਤਾ ਸੰਸਥਾ ਨੇ। ਔਰ ਜਦੋਂ ਕਰੋਨਾ ਟਾਈਮ ਚੱਲਦਾ ਸੀਗਾ, ਉਸ ਟਾਈਮ ਲੰਗਰ ਲਾਏ ਆ, ਹੋਰ ਆਪਣੇ ਆਮ ਜਨਤਾ ਦੀ ਸਹਾਇਤਾ ਕੀਤੀ ਆ। ਅਤੇ ਇਸ ਤਰ੍ਹਾਂ ਇਹ ਸੰਸਥਾ ਸਮਾਜਿਕ ਕੰਮਾਂ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਪਾ ਰਹੀ ਆ। ਅਤੇ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਦੇ ਸਾਰੇ ਮੈਂਬਰ, ਹੋਰ ਸਹਿਯੋਗ ਕਰਨ ਵਾਲੇ ਜੋ ਮੈਂਬਰ ਵੀ ਨਹੀਂ ਹੈ, ਉਹ ਵੀ ਸਹਿਯੋਗ ਕਰਨ ਵਾਲਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਦੇ ਪਰਿਵਾਰਾਂ 'ਤੇ ਮਿਹਰ ਭਰਿਆ ਹੱਥ ਰੱਖੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਹੁਦਾ ਬੋਲ ਦਿਓ ਨਾ, ਅਹੁਦਾ ਬੋਲ ਦਿਓ, ਅਹੁਦਾ ਬੋਲ ਦਿਓ ਆਪਣਾ।
ਦਾਸ ਸਰਵਣ ਸਿੰਘ ਹੁਸ਼ਿਆਰਪੁਰ ਤੋਂ ਸੰਸਥਾ ਦੇ ਉਹ ਪ੍ਰਧਾਨ ਦੀਆਂ ਡਿਊਟੀਆਂ ਕਰਦੇ ਆ ਅਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਦਿਓ ਜੀ ਡਾਕਟਰ ਸਾਹਿਬ।
ਮੈਂ ਡਾਕਟਰ ਮੱਖਣ ਲਾਲ, ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਦੇ ਸੈਕਟਰੀ ਵਜੋਂ ਕੰਮ ਕਰ ਰਿਹਾ। ਅੱਜ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਕਿ ਜਿਵੇਂ ਪ੍ਰਧਾਨ ਸਾਹਿਬ ਜੀ ਨੇ ਵੀ ਦੱਸਿਆ, ਸਾਡੇ ਸਰਦਾਰ ਸਰਵਣ ਸਿੰਘ ਜੀ ਨੇ ਵੀ ਬਹੁਤ ਵਿਸਤਾਰਪੂਰਵਕ ਢੰਗ ਦੇ ਨਾਲ ਆਪ ਸਭ ਨੂੰ ਇਹ ਸੰਸਥਾ ਦੇ ਜੋ ਉਲੀਕੇ ਗਏ ਕੰਮ ਆ, ਉਹਨਾਂ ਦੇ ਵਿੱਚ ਜਿਵੇਂ ਆਪਾਂ ਲੋੜਵੰਦ ਲੜਕੀਆਂ ਦੇ ਵਿਆਹ ਕਰਦੇ ਹਾਂ, ਇਸ ਕਰਕੇ ਕਰਦੇ ਹਾਂ ਕਿਉਂਕਿ ਸਮਾਜ ਜਿਹੜਾ ਆਰਥਿਕ ਪੱਖੋਂ ਬੜਾ ਕਮਜ਼ੋਰ ਆ। ਜਿਹੜੇ ਗਰੀਬ ਪਰਿਵਾਰ ਜਿਨ੍ਹਾਂ ਲੜਕੀਆਂ ਦਾ ਕੋਈ ਸਹਾਰਾ ਨਹੀਂ ਹੁੰਦਾ ਜਾਂ ਕੋਈ ਕੁਦਰਤ ਦੀ ਆਫਤ ਦੇ ਨਾਲ ਗਰੀਬੀ ਅਤੇ ਗੁਰਬਤਾ ਦੀ ਜ਼ਿੰਦਗੀ ਬਤੀਤ ਕਰ ਰਹੇ ਆ, ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ। ਅਤੇ ਸਾਡੀ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਦਾ ਸੰਵਿਧਾਨ ਜਿਹੜਾ, ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੀ ਮੈਰਿਜ ਕਰਦੇ ਹਾਂ ਔਰ ਉਸ ਤੋਂ ਬਾਅਦ ਦੇ ਵਿੱਚ ਹੋਰ ਵੀ ਬਹੁਤ ਸਾਰੇ ਐਜੂਕੇਸ਼ਨ ਨੂੰ ਵੀ ਆਪਾਂ ਪ੍ਰਮੋਟ ਕਰਦੇ ਹਾਂ, ਜਿਵੇਂ ਪ੍ਰਧਾਨ ਜੀ ਨੇ ਦੱਸਿਆ। ਇਹਦੇ ਨਾਲ ਅਸੀਂ ਵਾਤਾਵਰਨ ਦੀ ਸ਼ੁੱਧਤਾ ਲਈ ਦਰਖਤ ਵੀ ਲਾਉਂਦੇ ਹਾਂ ਔਰ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਵੀ ਜਿੱਥੇ ਜਿੱਥੇ ਕੋਈ ਜ਼ਰੂਰਤ ਸੀ ਉੱਥੇ ਮੈਡੀਕਲ ਕੈਂਪ ਵੀ ਲਾਏ ਆ, ਔਰ ਕਰੋਨਾ ਟਾਈਮ ਦੇ ਵਿੱਚ ਵੀ ਅਸੀਂ ਲੋਕਾਂ ਨੂੰ ਬਹੁਤ ਸਾਰੇ ਜਿਹੜੇ ਲੋੜਵੰਦ ਪਰਿਵਾਰ ਸੀ, ਗਰੀਬ ਪਰਿਵਾਰ ਸੀ, ਜਿਹੜੇ ਉਸ ਟਾਈਮ ਆਪਣੀ ਰੋਟੀ ਵਜੋਂ ਵੀ ਜਿਹੜੇ ਬੇਰੁਜ਼ਗਾਰ ਹੋ ਗਏ ਸੀ, ਉਹਨਾਂ ਸਾਰਿਆਂ ਦੀ ਬੜੀ ਸਹਾਇਤਾ ਕੀਤੀ ਆ। ਇਹਦੇ ਨਾਲ ਜਦੋਂ ਪੰਜਾਬ ਦੇ ਵਿੱਚ ਆਕਸੀਜਨ ਦੀ ਕਮੀ ਆਈ ਆ ਤੇ ਅਸੀਂ ਉਦੋਂ ਵੀ ਸਾਡੀ ਸੰਸਥਾ ਨੇ ਵੱਧ ਚੜ੍ਹ ਕੇ ਯੋਗਦਾਨ ਪਾਇਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਰੇ ਕੰਮ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਸੰਸਥਾ ਦੇ ਸਤਿਕਾਰਯੋਗ ਮੈਂਬਰਾਂ ਦੇ ਸਹਿਯੋਗ ਦੇ ਨਾਲ, ਤੇ ਜਿਹੜੇ ਸਾਡੇ ਬਾਹਰ ਐਨ ਆਰ ਆਈ ਵੀਰ ਭਰਾ ਆ, ਜਿਹੜੇ ਦਿਲ ਖੋਲ੍ਹ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਆ, ਤੇ ਅੱਜ ਉਹਨਾਂ ਦੀ ਬਦੌਲਤ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਆਪਾਂ ਸੱਤਵਾਂ ਕੰਨਿਆਦਾਨ ਸੰਸਥਾ ਦਾ ਜਿਹੜਾ ਪ੍ਰੋਗਰਾਮ ਹੈ ਇਹ ਅੱਜ ਜਿਹੜਾ ਰੰਧਾਵਾ ਮਸੰਦਾ ਦੇ ਕਮਿਊਨਿਟੀ ਹਾਲ ਦੇ ਵਿੱਚ ਉਹ ਕਰਵਾ ਰਹੇ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਹੀ ਅਸੀਂ ਜਿਹੜੇ ਸਾਡੇ ਮੀਡੀਆ ਤੋਂ ਸਾਥੀ ਆ, ਪ੍ਰੈਸ ਮੀਡੀਆ, ਜਿਹੜੇ ਹੋਰ ਸਾਡੇ ਸਾਥੀ ਲਾਈਵ ਪ੍ਰੋਗਰਾਮ ਚਲਾ ਰਹੇ ਆ, ਉਹਨਾਂ ਦਾ ਵੀ ਸੰਸਥਾ ਵੱਲੋਂ, ਪ੍ਰਧਾਨ ਜੀ ਵੱਲੋਂ, ਤੁਹਾਡੇ ਸਾਰੇ ਮੈਂਬਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਟਾਈਮ ਕੱਢ ਕੇ ਇਸ ਪ੍ਰੋਗਰਾਮ ਦੀ ਜਿਹੜੀ ਆ ਕਵਰੇਜ ਕੀਤੀ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ। ਸਰਦਾਰ Avtar Singh ji ਮਾਧੋ ਮਾਧੋਪੁਰੀ, ਜਿਹੜੇ ਯੂਥ ਚੈਨਲ, YouTube channel ਚਲਾ ਰਹੇ ਆ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਵੀ ਪ੍ਰੈਸ ਮੀਡੀਆ ਤੋਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਾਡੇ ਮੀਡੀਆ ਤੋਂ ਜੋ ਸਾਥੀ ਸਰਦਾਰ Avtar Singh ji, ਰਿਟਾਇਰਡ ਕਾਨੂੰਗੋ ਸਾਹਿਬ, ਇਹਨਾਂ ਨਾਲ ਸਾਡਾ ਗੂੜ੍ਹਾ ਪਿਆਰ ਹੈ। ਇਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਸਮਾਗਮ ਦੀ ਕਵਰੇਜ ਕਰਨੀ, ਉਹ ਵੀ ਪਹੁੰਚੇ। ਨਾਲ ਸਾਡੇ ਸਾਥੀ ਜੋ ਲਾਈਵ ਪ੍ਰੋਗਰਾਮ ਚਲਾ ਰਹੇ ਨਕੋਦਰ ਤੋਂ ਆਏ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਰਦਾਰ ਸਰਵਣ ਸਿੰਘ ਜੀ, ਡਾਕਟਰ ਮੱਖਣ ਲਾਲ ਜੀ ਨੇ ਜੋ ਸੰਸਥਾ ਦੀਆਂ ਗਤੀਵਿਧੀਆਂ ਹਨ ਉਹ 'ਤੇ ਪੂਰਾ ਚਾਨਣਾ ਪਾਇਆ ਹੈ। ਇਹ ਸੰਸਥਾ ਜੋ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਹੈ, ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੀ ਹੈ। ਐਜੂਕੇਸ਼ਨ, ਮੈਡੀਕਲ, ਪਲਾਂਟੇਸ਼ਨ ਔਰ ਸਮੇਂ-ਸਮੇਂ 'ਤੇ ਜੋ ਸਮਾਜ ਨੂੰ ਜ਼ਰੂਰਤ ਹੁੰਦੀ ਹੈ ਉਸ 'ਤੇ ਉਹ ਹੈਲਪ ਕਰਦੀ ਹੈ। ਮੈਂ ਸਾਰੇ ਹੀ ਸੰਸਥਾ ਦੇ ਅਹੁਦੇਦਾਰਾਂ, ਮੈਂਬਰਾਂ, ਨਗਰ ਨਿਵਾਸੀਆਂ, ਪ੍ਰਵਾਸੀ ਭਾਰਤੀਆਂ ਅਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਤਨ ਮਨ ਧਨ ਦੇ ਨਾਲ ਸਹਿਯੋਗ ਕੀਤਾ ਹੈ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਗੇ ਵਾਸਤੇ ਵੀ ਇਹੋ ਹੀ ਆਸ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਂ ਲੈ ਕੇ ਬੋਲ ਦਿਓ।
ਇਹ ਮੁਬਾਰਕਾਂ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਹੈ ਕਿ ਗੁਰੂ ਕਿਰਪਾ ਇੰਟਰਨੈਸ਼ਨਲ ਸੰਸਥਾ, ਕੰਨਿਆਦਾਨ ਇੰਟਰਨੈਸ਼ਨਲ ਸੰਸਥਾ, ਜੋ ਹਰ ਸਾਲ ਦੀ ਤਰ੍ਹਾਂ ਪਿੰਡ ਰੰਧਾਵਾ ਮਸੰਦਾ ਦੇ ਵਿੱਚ ਇਸ ਵਾਰ ਵੀ ਸ਼ੁਭ ਆਨੰਦ ਕਾਰਜ ਪੰਜਾਂ ਬੱਚਿਆਂ ਦੇ ਬੱਚੀਆਂ ਦੇ ਕਰਾ ਰਹੇ ਨੇ। ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਤੇ ਨਾਲ ਹੀ ਅਸੀਂ ਜੋ ਸਾਡੇ ਬੱਚਿਆਂ ਦੇ ਸ਼ੁਭ ਵਿਆਹ ਹਨ, ਉਹਨਾਂ ਦੇ ਪਰਿਵਾਰਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਅਤੇ ਸਾਡਾ ਜਿਹੜਾ ਪਿੰਡ ਰੰਧਾਵਾ ਮਸੰਦਾ ਇਸ ਵਕਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਚਮਕ ਰਿਹਾ ਆ, ਇਸ ਕਰਕੇ ਅਸੀਂ ਇਸ ਸੰਸਥਾ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਇੰਨਾ ਹੀ ਕਹਿੰਦਾ ਹੋਇਆ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬੈਨਰ ਤੇ ਮਾਰ ਦੇਣੇ ਮੱਦੇ ਇੰਦਰ ਜੀ ਦਾ
ਆ ਬੈਨਰ ਬਾਰੇ ਬੋਲ ਦਿਓ ਕਹਿੰਦੇ, ਉਹ ਬੋਲ ਲਓ ਤੁਸੀਂ, ਇਹਨੇ ਬਹੁਤ ਚਿਰ ਲਾਉਣਾ ਯਾਰ।
ਨਹੀਂ ਨਹੀਂ ਉਹ
ਆ ਫੜੋ,
ਦੋ ਧੰਨਵਾਦ ਜੀ, ਧੰਨਵਾਦ ਕਰ ਦਿਓ, ਆਪਾਂ ਇਹਨਾਂ ਦੀ ਐਡਜਸਟਮੈਂਟ ਕਰ ਲੈਣਾ।
ਚਲੋ।
ਵਿਚੋਲੇ ਲਿਆਓ ਫੜ ਕੇ ਜਾਣ। ਵਿਚੋਲੇ ਕਿੱਥੇ ਗਏ? ਵਿਚੋਲੇ ਬਹੁਤ ਠੰਡੇ ਆ। ਨਹੀਂ, ਉਹ ਮੁੰਡਾ ਵਿਚੋਲਾ ਨਹੀਂ ਵਿਚਾਰਾ, ਹਿਮਾਚਲ ਤੋਂ ਆਇਆ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ Avtar Singh ji ਪ੍ਰੈਸ ਮੀਡੀਆ ਤੋਂ ਜਿਹੜੇ ਇਸ ਪ੍ਰੋਗਰਾਮ ਦੀ ਕਵਰੇਜ ਕਰਦੇ ਆ, ਕਰ ਰਹੇ ਆ। ਔਰ ਜਿਵੇਂ ਆ ਆਪ ਸਭ ਨੂੰ ਆਪਾਂ ਪਹਿਲਾਂ ਦੱਸ ਵੀ ਚੁੱਕੇ ਆ ਕਿ ਸਵੇਰ ਦਾ ਜਿਹੜਾ ਇਸ ਵਕਤ ਹੀ ਜਿਹੜੀਆਂ ਬਰਾਤਾਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਔਰ ਨਾਲ ਹੀ ਇਸ ਟਾਈਮ ਜਿਹੜਾ ਮਿਲਣੀਆਂ ਦਾ ਕੰਮ ਵੀ ਆਰੰਭ ਹੋ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬੜਾ ਖੁਸ਼ੀਆਂ ਭਰਿਆ ਦਿਨ ਹੈ ਕਿ ਸਾਡੀ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਜਿਹੜੀ ਆ, ਇਹ ਸੱਤਵਾਂ ਜਿਹੜਾ ਵਿਆਹ ਸਮਾਗਮ ਜਿਹੜਾ ਤੁਹਾਡੇ ਸਾਰਿਆਂ ਦੀ ਅਪਾਰ ਕਿਰਪਾ ਦੇ ਨਾਲ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਦਿਵ ਦ੍ਰਿਸ਼ਟੀ ਦੇ ਨਾਲ ਇਹ ਜਿਹੜੇ ਪ੍ਰੋਗਰਾਮ ਕਰਵਾ ਰਹੀ ਆ। ਸੋ ਅੱਜ ਤੁਹਾਡਾ ਸਾਰਿਆਂ ਦਾ ਬੜਮੁੱਲਾ ਯੋਗਦਾਨ ਤਨ ਮਨ ਧਨ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਪੈ ਰਿਹਾ, ਤੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਅਸੀਂ ਆਸ ਔਰ ਭਰੋਸਾ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸੰਸਥਾ ਜਿਹੜੇ ਵੀ ਲੋਕ ਭਲਾਈ ਦੇ ਕਾਰਜ ਕੋਈ ਆਰੰਭ ਕਰਦੀ ਆ, ਤੇ ਤੁਹਾਡੇ ਸਾਰਿਆਂ ਤੋਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਆਸ ਔਰ ਭਰੋਸਾ ਰੱਖਦੇ ਹਾਂ, ਉਮੀਦ ਰੱਖਦੇ ਹਾਂ।
ਸਨਮਾਨ ਕਰਵਾ ਲਓ ਇੱਥੇ ਇੱਕ ਅੱਧੇ ਦਾ ਸਨਮਾਨ ਕਰਵਾਓ।
ਤੇ ਨਾਲ ਹੀ ਜਗਜੀਤ ਐਡਵੋਕੇਟ ਸਾਹਿਬ, ਇੱਧਰ ਆ ਜਾਓ।
ਆ ਲਿਆਓ ਸਰੋਪਾ, ਲਿਆਓ ਸਰੋਪਾ ਲਿਆਓ, ਉਹਦੇ ਨਾਲ ਸਨਮਾਨ ਥੋੜ੍ਹਾ ਜਿਹਾ ਹੋ ਜਾਏਗਾ।
ਕਰ ਦਿਓ
ਮਦਨ ਜੀ, ਅੱਗੇ ਆਓ,
ਇਹਨਾਂ ਦਾ, ਕਰ ਦਿਓ।
ਗੁਰਦਿਆਲ ਦਿਓ ਸਰੋਪਾ, ਦਿਓ ਸਰੋਪਾ, ਦਿਓ ਦਿਓ ਮੈਗਜ਼ੀਨ ਦਿਓ ਵਗੈਰਾ।
ਸੋ ਬੋਲੇ ਸੋ ਨਿਹਾਲ। ਸੋ ਜਿਹੜੇ ਵੀ ਸਾਡੇ ਸਾਥੀ ਤਨ ਮਨ ਧਨ ਦੇ ਨਾਲ ਸਹਿਯੋਗ ਕਰ ਰਹੇ ਆ ਤੇ ਸੰਸਥਾ ਵੱਲੋਂ ਇਹ ਕਾਊਂਟਰ ਲਗਾਇਆ ਗਿਆ, ਉਹਨਾਂ ਦਾ ਨਾਲ ਹੀ ਮਾਣ ਸਤਿਕਾਰ ਵੀ ਕੀਤਾ ਜਾ ਰਿਹਾ। ਸੋ ਸਾਡੇ ਸਾਥੀਆਂ ਦਾ ਵੀ ਮਾਣ ਸਤਿਕਾਰ ਜਿਹੜਾ ਉਹ ਵੀ ਹੋ ਰਿਹਾ ਹੈ। ਸੋ ਧੰਨਵਾਦ ਜੀ। ਬਹੁਤ ਹੀ ਸਤਿਕਾਰਯੋਗ ਸ਼੍ਰੀ ਰਤਨ ਲਾਲ ਜੀ, ਜਿਹੜੇ ਆਪਣੇ ਤਨ ਮਨ ਧਨ ਦੇ ਨਾਲ ਇਸ ਸੱਤ ਸੱਤਵੇਂ ਕੰਨਿਆਦਾਨ ਪ੍ਰੋਗਰਾਮ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ, ਉਹਨਾਂ ਦਾ ਵੀ ਮਾਣ ਸਤਿਕਾਰ ਹੋ ਰਿਹਾ ਜੀ।
ਤੁਹਾਡੇ ਪਿੰਡ ਦੇ ਜੇ ਹਜ਼ਾਰ ਰੁਪਈਆ ਦਿੱਤਾ,
ਕਿਹੜਾ? ਰਤਨ ਲਾਲ ਜੀ ਨਸੀਰ।
ਹਜ਼ਾਰ ਰੁਪਈਆ ਦਿੱਤਾ ਹੀ ਨਹੀਂ ਨਾ ਉਹ ਬੀਬੀਆਂ ਨੇ।
ਇੱਕ ਮਿੰਟ ਜਰਾ। ਹਾਂਜੀ, ਲਓ।
ਸਟਾਰਟ ਦੱਸ ਦਿਓ। ਜੈ ਗੁਰਦੇਵ, ਧੰਨ ਗੁਰਦੇਵ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਵੱਲੋਂ ਜਿਹੜਾ ਸੱਤਵਾਂ ਸਮਾਗਮ ਕੀਤਾ ਜਾ ਰਿਹਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਦਾਨੀ ਸੱਜਣਾ ਵੱਲੋਂ ਜਿਹੜਾ ਆ ਸਮਾਨ ਦਿੱਤਾ ਜਾਂਦਾ ਹੈ, ਜੋ ਕਿ ਘਰੇਲੂ ਸਮਾਨ ਹੁੰਦਾ, ਸਾਰਾ ਹੀ ਵਰਤੋਂ ਦਾ ਆ, ਜਿਹਦੇ ਵਿੱਚ ਸੂਟ ਕੇਸ ਹੈਗਾ ਆ, ਜਿਹਦੇ ਵਿੱਚ ਸੂਟ ਕੇਸ ਹੈਗਾ ਆ, ਪੇਟੀ ਹੈਗੀ ਆ, ਪ੍ਰੈਸ ਹੈਗੀ, ਪੱਖਾ ਹੈਗਾ, ਸਿਲਾਈ ਮਸ਼ੀਨ ਹੈਗੀ ਆ, ਮੇਕਅਪ ਕਿੱਟ ਹੈਗੀ ਆ, ਲੜਕੀ ਦੇ ਸੂਟ ਹੈਗੇ ਆ, ਗਿਆਰਾਂ ਕੁ ਸੂਟ ਹੈਗੇ, ਲੜਕੀ ਦੀਆਂ ਵਰਦੀਆਂ ਹੈਗੀਆਂ ਆ, ਪੰਜ ਜਿਹੜੇ ਬਿਸਤਰੇ ਹੈਗੇ ਆ, ਅਤੇ ਨਾਲ ਦੀ ਨਾਲ ਸਾਡੇ ਵੱਲੋਂ ਬੈੱਡ, ਸੋਫਾ ਸੈੱਟ। ਭਾਅ ਜੀ, ਇੱਕ ਖੋਲ੍ਹ ਕੇ ਦਿਖਾਇਓ, ਵਿੱਚੋਂ ਖੋਲ੍ਹ ਦਿਓ। ਅਤੇ ਤੁਸੀਂ ਦੇਖ ਸਕਦੇ ਆ, ਬੈੱਡ ਵੀ ਦੇਖ ਸਕਦੇ ਹੈਗੇ ਆ, ਸੋਫਾ ਸੈੱਟ ਵੀ ਦੇਖ ਸਕਦੇ ਹੈਗੇ ਆ, ਪੱਖੇ ਵੀ ਨਾਲ ਹੈਗੇ ਆ। ਅਤੇ ਇਹ ਸਾਰਾ ਜਿਹੜਾ ਸਮਾਨ ਹੈਗਾ ਆ ਸੰਸਥਾ ਵੱਲੋਂ ਦਿੱਤਾ ਜਾਂਦਾ। ਸੋਨੇ ਦੀਆਂ ਬਾਲੀਆਂ ਵੀ ਦਿੱਤੀਆਂ ਜਾਂਦੀਆਂ ਹਨ, ਡਰੈਸਿੰਗ ਟੇਬਲ ਹੈਗਾ ਆ, ਅਤੇ ਇਹ ਸਾਰਾ ਹੀ ਸਮਾਨ ਜਿਹੜਾ ਆ ਘਰੇਲੂ ਸਮਾਨ ਹੈਗਾ ਆ। ਤੁਸੀਂ ਦੇਖ ਸਕਦੇ, ਨਿਗਾਹ ਮਾਰ ਸਕਦੇ ਹੋ।
ਇਹ ਸੈੱਟ ਬਣੇ ਹੋਏ ਸਾਰੇ, ਜਿੱਦਾਂ ਆ ਵੱਖਰੇ ਵੱਖਰੇ ਸੈੱਟ ਬਣੇ ਆ। ਪੰਜ ਲੋੜਵੰਦ ਲੜਕੀਆਂ ਦੇ ਵਿਆਹ ਹੈਗੇ ਆ, ਪੰਜ ਵੱਖਰੇ ਵੱਖਰੇ ਸੈੱਟ ਬਣੇ ਹੋਏ ਹੈਗੇ ਆ। ਜਿੱਦਾਂ ਪਿੱਛੇ ਸੈੱਟ ਪਿਆ ਹੈਗਾ, ਉਹਦਾ ਨਾਲ ਹੀ ਫਰਨੀਚਰ ਸਾਰਾ ਪਿਆ ਹੈਗਾ ਆ। ਇਹ ਪਹਿਲਾ ਸੈੱਟ ਹੈਗਾ ਆ, ਇਹ ਨਾਲ ਹੀ ਉਹਦਾ ਸਾਰਾ ਫਰਨੀਚਰ ਲੱਗਾ ਹੈਗਾ, ਸੈਂਟਰ ਟੇਬਲ ਹੈਗਾ, ਸ਼ੀਸ਼ਾ ਹੈਗਾ ਆ ਅਤੇ ਗੱਦੇ ਵੀ ਨਾਲ ਦਿੱਤੇ ਜਾਂਦੇ ਹੈਗੇ ਆ ਅਤੇ ਸਾਰਾ ਹੀ ਘਰੇਲੂ ਸਮਾਨ ਹੈਗਾ ਆ ਅਤੇ ਚਾਹ ਪਾਣੀ ਦਾ ਬਹੁਤ ਵਧੀਆ ਅਰੇਂਜਮੈਂਟ ਹੁੰਦਾ ਹੈਗਾ ਆ। ਅਤੇ ਜਿਸੇ ਤਰ੍ਹਾਂ ਬਰਾਤਾਂ ਆ ਰਹੀਆਂ ਹੈਗੀਆਂ ਆ ਅਤੇ ਉਸੇ ਉਸੇ ਤਰ੍ਹਾਂ ਜਿਹੜਾ ਆ ਪ੍ਰੋਗਰਾਮ ਚੱਲਦਾ ਰਹੂਗਾ। ਅਤੇ ਤੁਸੀਂ ਅੰਦਰ ਹਾਲ ਵਿੱਚ ਵੀ ਦੇਖ ਸਕਦੇ ਆ ਕਿ ਅੰਦਰ ਹਾਲ ਦੀ ਜਿਹੜੀ ਡੈਕੋਰੇਸ਼ਨ ਆ, ਬਹੁਤ ਹੀ ਵਧੀਆ ਕੀਤੀ ਹੈਗੀ ਆ। ਤੁਸੀਂ ਕਹਿ ਨਹੀਂ ਸਕਦੇ ਹੈਗੇ ਕਿ ਇੱਕ ਆਮ ਵਿਆਹ ਹੈਗੇ ਆ, ਬਹੁਤ ਹੀ ਵਧੀਆ, ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਕਿ ਇਹ ਇੱਕ ਲੋੜਵੰਦ ਲੜਕੀਆਂ ਦੇ ਵਿਆਹ ਹੈਗੇ ਆ, ਕਿਉਂਕਿ ਸੰਸਥਾ ਬਹੁਤ ਹੀ ਵੱਡਾ ਉਪਰਾਲਾ ਕਰਦੀ ਹੈਗੀ ਆ ਅਤੇ ਬਹੁਤ ਹੀ ਜਿਹੜਾ ਨੇਕ ਕਾਰਜ ਹੈਗਾ ਇਹ। ਇਹ ਜਿਹੜਾ ਨੇਕ ਕਾਰਜ ਹੈਗਾ ਆ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਹੀ ਚੱਲਦਾ ਹੈਗਾ ਆ। ਸਾਡੇ ਚੌਦਾਂ ਕੰਟਰੀਆਂ ਦੇ ਵਿੱਚ ਸਾਡੇ ਮੈਂਬਰ ਬੈਠੇ ਹੈਗੇ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕਾਰਜ ਚੱਲਦਾ ਹੈਗਾ ਆ। ਤੁਸੀਂ ਦੇਖ ਸਕਦੇ ਆ ਸਾਡੇ ਕੈਸ਼ੀਅਰ ਸਾਹਿਬਾਨ ਜਗਦੀਪ ਵਾਲੀਆ ਜੀ, ਵੱਖ ਵੱਖ ਪਿੰਡਾਂ ਸਾਡੇ ਇਹ ਚਾਹ ਪਾਣੀ ਦਾ ਸਾਰੇ ਪ੍ਰੋਗਰਾਮ ਚੱਲ ਰਿਹਾ ਹੈਗਾ ਆ। ਇਹ ਸਾਡੇ ਦਾਨੀ ਪਰਿਵਾਰ, ਸਾਡੇ ਕੈਸ਼ੀਅਰ ਸਾਹਿਬਾਨ ਅਤੇ ਸਾਰਾ ਦੇਖ ਸਕਦੇ ਆ ਕਿਸ ਤਰ੍ਹਾਂ ਗੋਲ ਟੇਬਲ ਲੱਗੇ ਹੈਗੇ ਆ, ਬਰਾਤਾਂ, ਲੜਕੀ ਪਰਿਵਾਰ ਸਾਰੇ ਬੈਠੇ ਹੈਗੇ ਆ। ਬਹੁਤ ਹੀ ਵਧੀਆ ਜਿਹੜਾ ਕਾਰਜ ਚੱਲ ਰਿਹਾ ਹੈਗਾ ਆ। ਹੁਣ ਤੁਹਾਨੂੰ ਬਾਹਰ ਦਾ ਦ੍ਰਿਸ਼ ਵੀ ਦਿਖਾਉਂਦੇ ਹੈਗੇ ਆ। ਮੈਂ ਮੀਡੀਆ ਜੀ ਨੂੰ ਕਹਾਂਗਾ ਕਿ ਬਾਹਰ ਦਾ ਦ੍ਰਿਸ਼ ਵੀ ਜ਼ਰੂਰ ਦਿਖਾਓ। ਇਹ ਸਾਡੇ ਸੰਸਥਾ ਦਾ ਬੈਨਰ ਵੀ ਜ਼ਰੂਰ ਦਿਖਾਓ ਜੀ। ਹਾਂਜੀ, ਅੱਗੇ ਆ ਜਾਓ ਜੀ, ਅੱਗੇ ਆ ਜਾਓ, ਅੱਗੇ। ਇਹ ਸਾਰੇ ਦੇਖੋ, ਬਹੁਤ ਹੀ ਵਧੀਆ ਜਿਹੜਾ ਆ ਅਰੇਂਜਮੈਂਟ ਕੀਤਾ ਗਿਆ ਹੈਗਾ ਆ। ਲੜਕੇ ਪਰਿਵਾਰ ਵਾਲੇ ਬੈਠੇ ਹੈਗੇ ਆ, ਨਾਲ ਦੇ ਨਾਲ ਛੋਟਾ ਮੋਟਾ ਜਿਹਾ ਸਾਊਂਡ ਦਾ ਜਿਹੜਾ ਪ੍ਰੋਗਰਾਮ ਉਹ ਵੀ ਕੀਤਾ ਹੈਗਾ ਆ ਅਤੇ ਲੜਕੇ ਪਰਿਵਾਰ ਵਾਲੇ ਬੈਠੇ ਹੈਗੇ ਆ, ਤੁਸੀਂ ਦੇਖ ਸਕਦੇ ਆ। ਹੈਗੇ ਆ ਜਿਹੜੀ ਪਹਿਲੀ ਬਰਾਤ ਆ ਸਾਡੇ ਕੋਲ ਹਿਮਾਚਲ ਤੋਂ ਜਿਹੜੀ ਬਿਲਾਸਪੁਰ ਤੋਂ ਪਹੁੰਚ ਚੁੱਕੀ ਆ। ਅਸੀਂ ਦੁੱਲਾ ਸਾਹਿਬ ਦੇ ਵਿਚਾਰ ਲੈਣਾ ਚਾਹੁੰਦੇ ਆ। ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਰਣਵੀਰ ਸਿੰਘ।
ਤੁਸੀਂ ਕਿੱਥੋਂ ਆਏ ਜੀ?
ਇਹ ਹਿਮਾਚਲ ਤੋਂ ਬਿਲਾਸਪੁਰ ਤੋਂ, ਜ਼ਿਲ੍ਹਾ ਬਿਲਾਸਪੁਰ ਤੋਂ।
ਬਿਲਾਸਪੁਰ। ਤੁਹਾਨੂੰ ਅੱਜ ਦਾ ਪ੍ਰੋਗਰਾਮ ਕਿੱਦਾਂ ਲੱਗ ਰਿਹਾ ਹੈਗਾ?
ਵਧੀਆ ਵਧੀਆ, ਧੰਨਵਾਦ ਆਪ ਲੋਗੋਂ का सबका।
ਤੁਸੀਂ ਸੰਸਥਾ ਦੇ ਬਾਰੇ ਤੁਹਾਡੇ ਕੀ ਵਿਚਾਰ ਹੈਗੇ, ਜਿਹੜੀ ਇਹ ਸੰਸਥਾ ਵਿਆਹ ਕਰ ਰਹੀ ਹੈਗੀ ਆ?
ਸੰਸ अच्छा कर रही है संस्था, जो भी कर रही है बढ़िया है।
ਤੁਸੀਂ ਤੁਹਾਡਾ ਕੀ ਵਿਚਾਰ ਹੈਗਾ ਸੰਸਥਾ ਦੇ ਬਾਰੇ?
ਸਤਿ ਸ੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਕੰਮ ਹੈ ਜੀ ਸੰਸਥਾ ਦਾ, जो गरीब लोगों की जो इतनी मदद कर रही है संस्था आपकी। बहुत बहुत धन्यवाद करता मैं आपकी संस्था का।
संस्था का। नमस्कार सर। हम बहुत मतलब ये बहुत अच्छा है जो मतलब गरीबों का कर रहे हैं, शादी कुछ भी कहीं भी, बहुत ही बढ़िया है ये मतलब।
ਬਹੁਤ ਬਹੁਤ ਧੰਨਵਾਦ ਆਪਕਾ। ਤੋ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਰਾਤ ਰੰਧਾਵਾ ਸੰਧਾ ਕੰਨਿਆ ਗੁਰਕਿਰਪਾ ਗੁਰਕਿਰਪਾ ਇੰਟਰਨੈਸ਼ਨਲ ਕੰਨਿਆ ਦਾਨ ਸੰਸਥਾ ਰਜਿਸਟਰਡ, ਜੋ ਸਹਿਯੋਗ ਦੇ ਨਾਲ ਪੰਜਾਂ ਲੜਕੀਆਂ ਦੇ ਅੱਜ ਸ਼ੁਭ ਆਨੰਦ ਕਾਰਜ ਹੋ ਰਹੇ ਹਨ। ਕੁਝ ਸਮੇਂ ਬਾਅਦ ਦੂਲ੍ਹਾ ਜੀ ਨਾਲ ਗੱਲਬਾਤ ਕੀਤੀ ਹੈ, ਸੰਸਥਾ ਧੰਨਵਾਦ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਵਿਆਹ ਪੰਜ ਕਰਦੇ ਆ ਸਾਲ ਬਾਅਦ ਜੀ, ਸਾਰੀ ਸੰਗਤ ਦੇ ਸਹਿਯੋਗ ਨਾਲ ਹੁੰਦਾ ਆ ਅਤੇ ਬਹੁਤ ਵਧੀਆ ਲੱਗਦਾ ਹੈ। ਜਾਣੀ ਗਰੀਬਾਂ ਦੀਆਂ ਕੁੜੀਆਂ, ਚਲੋ ਆਪਣੇ ਜਿੱਦਾਂ ਵੀ ਹੈਗਾ ਆ ਨਾ ਆਪਣੇ, ਚਲੋ ਗਰੀਬਾਂ ਦੀਆਂ ਕੁੜੀਆਂ ਦਾ ਵਿਆਹ ਹੁੰਦਾ ਆ ਅਤੇ ਸਾਰੇ ਸੰ ਸੰਗਤ ਦੀ ਸਹਿਯੋਗ ਨਾਲ ਕਰਦੇ ਆ। ਸਾਰੇ ਐਨ ਆਰ ਆਈ ਵੀਰ ਜਿਹੜੇ ਆ, ਕੋਈ ਕਿੰਨੇ ਭੇਜਦਾ, ਕੋਈ ਕਿੰਨੇ ਭੇਜਦਾ ਆ, ਇਹਦੇ ਸਰੋ ਸਹਿਯੋਗ ਨਾਲ ਹੀ ਦੇਖੋ ਹੁੰਦਾ ਵਿਆਹ ਨਾ। ਬਹੁਤ ਚੰਗਾ ਲੱਗਦਾ ਆ, ਬਹੁਤ ਖੁਸ਼ੀ ਹੁੰਦੀ ਹੈ ਮਨ ਨੂੰ ਵੀ ਹਾਂ ਜੀ ਇਹ ਵਿਆਹ ਕਰਦੇ ਆ, ਇਹ ਤਾਂ ਬਹੁਤ ਵਧੀਆ ਲੱਗਦਾ ਹੈ। ਹਾਂਜੀ ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਜਿੰਨੇ ਆਏ ਆ, ਕੋਈ ਮੁੰਡੇ ਆ ਵੱਲੋਂ ਆ, ਕੋਈ ਕੁੜੀ ਵੱਲੋਂ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਜਿਹੜਾ ਉਪਰਾਲਾ ਕਰਦੇ ਆ ਸਾਰੀ ਕਮੇਟੀ ਵਾਲੇ ਜੀ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਹਾਂਜੀ, ਅਸੀਂ ਰੰਧਾਵਾ ਮਸੰਦਾ ਤੋਂ ਇੱਥੋਂ ਹੀ ਆਏ ਆ ਜੀ। ਹਾਂਜੀ, ਹਰ ਸਾਲ ਆਉਂਦੇ ਆ ਜੀ, ਸਾਨੂੰ ਬਹੁਤ ਚੰਗਾ ਲੱਗਦਾ ਹੈ। ਹਾਂਜੀ ਹਾਂਜੀ, ਬਹੁਤ ਸਾਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਰੰਧਾਵਾ ਮਸੰਦਾ ਤੋਂ ਆਏ ਜਾਂ ਕਿਤੋਂ ਵੀ ਆਏ ਆ, ਕਿਸੇ ਪਿੰਡ ਤੋਂ ਆਏ ਆ, ਬਹੁਤ ਬਹੁਤ ਉਹਨਾਂ ਤੋਂ ਧੰਨਵਾਦ। ਉਹਨਾਂ ਦੇ ਸਹਿਯੋਗ ਨਾਲ ਹੀ ਹੁੰਦਾ ਸਾਰਾ ਕੁਝ ਹੁੰਦਾ ਜੋ। ਹਾਂਜੀ, ਮੇਰਾ ਨਾਂ ਸਰਬਜੀਤ ਆ ਜੀ, ਸਰਬਜੀਤ ਧੁੱਗਾ ਆ ਜੀ। ਹਾਂਜੀ, ਸਾਡਾ ਘਰ ਆ ਸਾਹਮਣੇ ਆ, ਸਾਡੇ ਨਾਲ ਹੀ ਘਰ ਆ। ਹਾਂਜੀ, ਆ ਲਓ ਜੀ, ਸਰਪੰਚ ਸਾਹਿਬ ਨਾਲ ਗੱਲ ਕਰੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਜੀ, ਬਹੁਤ ਵਧੀਆ, ਜ਼ਿਆਦਾ ਕੰਮ ਵਧੀਆ ਇਹ ਕਰ ਰਹੇ ਜੋ ਵੀ, ਬਹੁਤ ਸ਼ਲਾਘਣਯੋਗ ਆ ਯੋਗ ਆ ਇਹ ਜੋ ਵੀ ਕੰਮ ਹੋ ਰਿਹਾ ਆ, ਬਹੁਤ ਵਧੀਆ। ਗਰੀਬਾਂ ਦੀਆਂ ਧੀਆਂ ਦਾ ਬੂਹੋਂ ਉੱਠਦੀਆਂ ਆ, ਬਹੁਤ ਵਧੀਆ ਲੱਗਦਾ ਆ ਸਾਨੂੰ। ਹਾਂਜੀ, ਨਹੀਂ ਸਾਬਕਾ ਜੀ, ਹਾਂਜੀ ਸਾਬਕਾ ਜੀ, ਹਾਂਜੀ ਹਾਂਜੀ, ਬਹੁਤ ਵਧੀਆ ਲੱਗਾ ਜੀ, ਧੰਨਵਾਦ ਜੀ।
ਆ ਨਾਕਾ ਲਾ ਖੜੀਆਂ ਨੇ, ਪੁੱਛੇ ਕਰੀਏ ਕਿਸ ਕਾ ਵਾਸਤੇ ਖੜੀਆਂ ਜੀ।
ਬੋਲ
ਕਿੱਦਾਂ ਜੀ ਖੜੀ, ਕਾਹਦੇ ਵਾਸਤੇ ਜੀ, ਕਿਸ ਵਾਸਤੇ ਨਾਕਾ ਲਾਇਆ ਜੀ?
ਸਾਲੀਆਂ ਦਾ ਨਾਕਾ ਲੱਗਾ।
ਲਾੜੇ ਨੂੰ ਉਡੀਕ ਰਹੀਆਂ ਸਾਲੀਆਂ, ਨਾਕਾ ਲਾ ਕੇ ਖੜੀਆਂ ਹੈ, ਕਦੋਂ ਇਸ ਲਾੜਾ ਆਉਂਦਾ ਹੈ, ਉਸ ਰੀਬਨ ਦੀ ਕਟਾਈ ਦਾ ਸ਼ੁਰੂਆਤ ਕਰਨ ਵਾਸਤੇ ਉਹ ਵੇਟ ਕਰਦੀਆਂ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਂ ਸੁਮਨ।
ਤੁਸੀਂ ਕੀ ਲੱਗਦੇ ਜੀ?
ਮੈਂ ਭਰਜਾਈ ਲੱਗਦੀ ਹਾਂ ਕੁੜੀ ਦੀ।
ਪੂਜਾ, ਕੁੜੀ ਦੀ ਭੈਣ। ਪਰਮਜੀਤ ਕੌਰ, ਕੁੜੀ ਦੀ ਭੈਣ।
Okay, thank.
ਤੁਸੀਂ ਬੋਲਣਾ ਮਾੜਾ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਸਤਿਕਾਰਯੋਗ ਸਾਥੀਓ, ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਆਪਣਾ ਸੱਤਵਾਂ ਕੰਨਿਆਦਾਨ ਅੱਜ ਕਰਨ ਜਾ ਰਹੀ ਹੈ। ਪਹਿਲਾਂ ਛੇ ਕੰਨਿਆਦਾਨ ਸਤਿਗੁਰੂ ਰਵਿਦਾਸ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਹੋਏ ਔਰ ਸੱਤਵੇਂ ਕੰਨਿਆਦਾਨ ਦਾ ਸਮੂਹ ਮੈਂਬਰ ਸਾਹਿਬਾਨ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਹ ਉਪਰਾਲੇ ਕਰਕੇ ਜੋ ਲੋੜਵੰਦ ਪਰਿਵਾਰਾਂ ਦੇ ਨਾਲ ਖੜ੍ਹੇ ਹੁੰਦੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਹੀ ਮੈਂਬਰ ਜਿਹੜੇ ਨੇ ਵਧਾਈ ਦੇ ਪਾਤਰ ਨੇ। ਮੈਂ ਆਪਣੇ ਕੁਛ ਨਿੱਜੀ ਰੁਝੇਵਿਆਂ ਕਰਕੇ, ਕੁਛ ਆਪਣੇ ਘਰ ਦੀਆਂ ਪ੍ਰੋਬਲਮਾਂ ਕਰਕੇ ਇਸ ਸੱਤਵੇਂ ਕੰਨਿਆਦਾਨ ਦੇ ਵਿੱਚ ਆਪਣਾ ਪੂਰਾ ਸਹਿਯੋਗ ਨਹੀਂ ਦੇ ਸਕਿਆ। ਮੈਂ ਪੂਰੀ ਹੀ ਸੰਸਥਾ ਦੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ, ਕਿਉਂਕਿ ਮੇਰੇ ਆਪਣੇ ਕੁਝ ਨਿੱਜੀ ਕਾਰਨ ਸੀਗੇ। ਬਾਕੀ ਲੋੜਵੰਦ ਪਰਿਵਾਰਾਂ ਦੇ ਨਾਲ ਖੜ੍ਹੇ ਹੋਣਾ ਇਹ ਸਾਡਾ ਆਪਣਾ ਫਰਜ਼ ਵੀ ਹੈ, ਕਿਉਂਕਿ ਦੁਨੀਆ ਦੇ ਵਿੱਚ ਆਪਾਂ ਜੇ ਆਪਣੇ ਲਈ ਜੀਏ ਤਾਂ ਕੀ ਜੀਏ। ਆਪਾਂ ਆਪਣਾ ਸਰੀਰ ਜਿਹੜਾ ਆਪਣਾ ਨਹੀਂ ਹੈ, ਇਹ ਸਰੀਰ ਜਿਹੜਾ ਸਾਡਾ ਗੁਆਂਢੀਆਂ ਦਾ ਵੀ ਹੈ, ਇਹ ਸਰੀਰ ਸਾਡਾ ਲੋੜਵੰਦ ਪਰਿਵਾਰਾਂ ਦਾ ਵੀ ਹੈ। ਅਤੇ ਗੁਰਬਾਣੀ ਦਾ ਵੀ ਫਰਮਾਨ ਹੈ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਹੜੇ ਉਹਦੇ ਬਣਾਏ ਹੋਏ ਜੀਆਂ 'ਤੇ ਦਇਆ ਕਰਦੇ ਨੇ ਅਤੇ ਸੰਸਾਰ ਉਹਨਾਂ ਦੀ ਸੋਭਾ ਕਰਦਾ ਹੈ। ਸੋ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ। ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਹੀ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਦੇ ਪਰਿਵਾਰ ਨੂੰ, ਜਿਹੜੇ ਹਮੇਸ਼ਾ ਹੀ ਇਹ ਉਪਰਾਲੇ ਕਰਕੇ ਲੋੜਵੰਦ ਪਰਿਵਾਰਾਂ ਦੇ ਨਾਲ ਖੜ੍ਹੇ ਹੁੰਦੇ ਨੇ। ਮੈਂ ਇੱਕ ਵਾਰ ਤੋਂ ਫਿਰ ਸੱਤਵੇਂ ਕੰਨਿਆਦਾਨ ਦਾ ਸਾਰੀਆਂ ਸੰਸਥਾ ਨੂੰ, ਆਈਆਂ ਹੋਈਆਂ ਸੰਗਤਾਂ ਨੂੰ, ਆਏ ਹੋਏ ਸੁਭਾਗੇ ਜੋੜੇ ਜੋੜੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਲੱਖ ਲੱਖ ਮੁਬਾਰਕਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਐਕਚੁਅਲੀ ਦੁਬਈ ਤੋਂ ਆਏ ਹਾਂ।
ਇਹ ਸੰਸਥਾ ਜਿਹੜੀ ਸੀ, ਸਾਡੇ ਸੱਤ ਮੈਂਬਰ ਸਾਹਿਬਾਨ ਸੀਗੇ ਜਿਨ੍ਹਾਂ ਨੇ ਦਾਸ ਨੂੰ ਹੁਕਮ ਲਾਇਆ ਸੀ ਅਤੇ ਅਸੀਂ ਉਹ ਬੂਟਾ ਲਾਇਆ ਸੀ ਦੁਬਈ ਦੇ ਵਿੱਚ, ਅਤੇ ਮੇਰੇ ਨਾਲ ਮੇਰੇ ਸਾਥੀ ਕਲੇਰ ਜੀ ਅਤੇ ਅਸ਼ਵਨੀ ਵਿਰਦੀ ਜੀ, ਰਤੂ ਜੀ ਅਤੇ ਹੋਰ ਸਾਡੇ ਮੈਂਬਰ ਸਾਹਿਬਾਨ ਮਿੰਟੂ ਸੁਮਨ ਜੀ, ਬਲਵਿੰਦਰ ਬੰਗੜ ਜੀ, ਕਿਸੇ ਦਾ ਮੈਂ ਨਾਂ ਨਾਂ ਭੁੱਲ ਗਿਆ ਹੋਵਾਂ ਤਾਂ ਮਾਫੀ ਦਾ ਜਾਚਕ ਹਾਂ। ਅਤੇ ਇਹ ਜਿਹੜਾ ਬੂਟਾ ਸੀ ਇੱਕ ਦੁਬਈ ਤੋਂ ਲਾਇਆ ਸੀਗਾ ਅਤੇ ਪੰਜਾਬ ਦੀ ਟੀਮ ਜੋ ਕਿ ਸਾਡੇ ਵੀਰ ਚੰਦ ਸੁਰੀਲਾ ਜੀ ਔਰ ਸਰਬਨ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਉਹ ਕਰਕੇ ਦਿਖਾਇਆ ਔਰ ਬਹੁਤ ਸੋ ਥੋੜ੍ਹੇ ਸਮੇਂ ਦੇ ਵਿੱਚ ਕਰਕੇ ਦਿਖਾਇਆ ਅਤੇ ਅੱਜ ਸੰਸਥਾ ਬੁਲੰਦੀਆਂ ਨੂੰ ਛੂਹੀ ਆ। ਉਹ ਸੰਸਥਾ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਉਹਨਾਂ ਦੀ ਮਿਹਨਤ ਸਦਕਾ ਹੀ ਹੈ। ਸਾਡੇ ਬਹੁਤ ਸਤਿਕਾਰਯੋਗ ਨੂਸੀ ਤੋਂ ਸਾਰੇ ਮੈਂਬਰ ਨੇ, ਬਹੁਤ ਹੀ ਜ਼ਿਆਦਾ ਮਿਹਨਤ ਕਰਦੇ ਨੇ। ਹੋਰ ਵੀ ਸਾਰੇ ਮੈਂਬਰ ਸਾਹਿਬਾਨ ਜਿਹੜੇ ਨੇ ਬਹੁਤ ਮਿਹਨਤ ਕਰਦੇ ਨੇ। ਇਹ ਦੁਬਈ ਤੋਂ ਜੋ ਸੰਸਥਾ ਸ਼ੁਰੂ ਹੋਈ ਸੀ, ਅੱਜ ਦੁਨੀਆ ਦੇ ਵਿੱਚ ਜਾਣੀ ਜਾਂਦੀ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਣੀ ਜਾਂਦੀ ਹੈ। ਇਸ ਦਾ ਕਾਰਨ ਇੱਕ ਹੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਔਰ ਸੰਸਥਾ ਦਾ ਹਾਰਡ ਵਰਕ, ਮਿਹਨਤ, ਇਹ ਤਾਂ ਹੀ ਵਧੀ ਫੁੱਲੀ ਹੈ। ਔਰ ਮੈਂ ਆਸ ਉਮੀਦ ਕਰਦਾ ਹਾਂ ਕਿ ਅਗਰ ਮੇਰੇ ਕੋਲੋਂ ਕੋਈ ਗਲਤੀ ਹੋਈ ਹੈ ਤਾਂ ਮੈਨੂੰ ਮੈਂਬਰ ਸਾਹਿਬਾਨ ਮਾਫ ਕਰਨ, ਅਤੇ ਆਸ ਉਮੀਦ ਕਰਾਂਗਾ ਔਰ ਭਰੋਸਾ ਦਿਵਾਉਣਾ ਕਿ ਆਉਣ ਵਾਲੇ ਅਗਲੇ ਸਾਲ ਦੇ ਪ੍ਰੋਗਰਾਮ ਦੇ ਵਿੱਚ ਮੈਂ ਆਪਣੇ ਵੱਲੋਂ ਪੂਰਾ ਸਹਿਯੋਗ ਦੇਵਾਂਗਾ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਮੈਂ ਇਹਨਾਂ ਕੋਲੋਂ ਮੁਆਫੀ ਮੰਗੀ ਸੀ ਕਿ ਮੈਂ ਇੰਨਾ ਸਹਿਯੋਗ ਨਹੀਂ ਦੇ ਸਕਦਾ, ਉਹ ਸੰਸਥਾ ਉਹਦੇ ਬਾਰੇ ਸਾਰੇ ਜਾਣਦੀ ਹੈ। ਸੋ ਇਸ ਕਰਕੇ ਇਹ ਸਾਰੇ ਵਧਾਈ ਦੇ ਪਾਤਰ ਨੇ, ਸਾਡੇ ਕੈਸ਼ੀਅਰ ਬਿਰਦੀ ਸਾਹਿਬ ਔਰ ਇੱਧਰ ਸਾਰੇ ਮੈਂਬਰ ਸਾਹਿਬਾਨ ਬੈਠੇ ਨੇ, ਕੈਸ਼ੀਅਰ ਸਾਡੇ ਪ੍ਰਧਾਨ ਜੀ ਔਰ ਸਾਡੇ ਸਰਵਣ ਸਿੰਘ ਜੀ। ਔਰ ਸਭ ਤੋਂ ਜ਼ਿਆਦਾ ਧੰਨਵਾਦ ਮੈਂ ਰੰਧਾਵਾ ਮਸੰਦਾਂ ਦੇ ਪਿੰਡ ਦਾ ਕਰਾਂਗਾ, ਜਿਹੜੇ ਕਿ ਹਮੇਸ਼ਾ ਹੀ ਬਹੁਤ ਵਧੀਆ ਸਹਿਯੋਗ ਕਰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹਮੇਸ਼ਾ ਇਸ ਤਰ੍ਹਾਂ ਨਾਲ ਖੜ੍ਹੇ ਹੁੰਦੇ ਨੇ ਕਿ ਸਾਨੂੰ ਕਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਪਿੰਡ ਦੇ ਵਿੱਚ ਕਿ ਅਸੀਂ ਇਸ ਰੰਧਾਵਾ ਮਸੰਦਾਂ ਦੇ ਵਿੱਚ ਪ੍ਰੋਗਰਾਮ ਕਰ ਰਹੇ ਹਾਂ। ਔਰ ਰੰਧਾਵਾ ਮਸੰਦਾ ਪਿੰਡ ਦਾ ਸਾਰੇ ਦਾ ਹੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਰਹਿੰਦੇ ਨੇ। ਤੁਹਾਡਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਲਾਈਵ ਆ ਕੇ ਇਹ ਪ੍ਰੋਗਰਾਮ ਨੂੰ ਦੁਨੀਆ ਦੇ ਵਿੱਚ ਦਿਖਾ ਰਹੇ ਹੋ। ਧੰਨਵਾਦ ਸਾਰਿਆਂ ਦਾ। ਔਰ ਦੁਬਾਰਾ ਬੇਨਤੀ ਕਰਾਂਗਾ ਸਾਡੇ ਸਾਰੇ ਵੀ ਮੈਂਬਰਾਂ ਸਾਹਿਬਾਨਾਂ ਨੂੰ ਕਿ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਕੰਮ ਕਰੋ ਔਰ ਸ਼ਲਾਘਾ ਉਹ ਪਰਮਾਤਮਾ ਕਰਨਾ, ਵਡਿਆਈਆਂ ਉਸ ਮਾਲਕ ਦੇ ਹੱਥ ਆ। ਤਾਂ ਫਿਰ ਮੈਂ ਉਹੀ ਗੱਲ ਕਹਾਂਗਾ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਵਿੱਚ ਰਜਿਸਟਰ ਵਿੱਚ ਅੱਜ ਸ਼ੁਭ ਆਨੰਦ ਕਾਰਜ ਦੇ ਵਿੱਚ ਦੁਬਈ ਤੋਂ ਵੀ ਇਸ ਸੰਸਥਾ ਨੂੰ ਵਧਾਈਆਂ ਦੇਣ ਵਾਸਤੇ ਆਏ ਹਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਪ੍ਰਧਾਨ ਜੀ ਦਾ?
ਨਹੀਂ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਠੀਕ ਹੈ।
ਨਹੀਂ ਨਹੀਂ ਨਹੀਂ, ਕੋਈ ਗੱਲ ਉਹ ਨਹੀਂ, ਕੋਈ ਗੱਲ।
ਕਿੱਦਾਂ ਭਾਜੀ? ਹੋਰ ਠੀਕ।
ਕੀ ਨਾਂ ਜੀ ਤੁਹਾਡਾ ਜੀ?
ਪ੍ਰਿਯੰਕਾ। ਪ੍ਰਿਯੰਕਾ।
रणवीर सिंह।